ਕਹਿੰਦੇ ਤਕਨੀਕੀ ਯੁੱਗ ਨੇ ਇੰਨੀ ਤਰੱਕੀ ਕੀਤੀ ਆ ਵੀ ਵੱਖੋ ਵੱਖਰੀਆਂ ਮਸ਼ੀਨਾਂ ਜਿਹੜੀਆਂ ਆ ਗਈਆਂ ਨੇ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਵੀ ਇੱਕ ਘੰਟੇ ਦੇ ਵਿੱਚ ਚਾਰ ਹਜ਼ਾਰ ਲੱਡੂ ਤਿਆਰ ਕਰ ਰਹੀ ਹੈ। ਦੇਖੋ ਤੁਸੀਂ ਕਿੰਨੇ ਕਾਮਿਆਂ ਦਾ ਕੰਮ ਖੋਹ ਲਿਆ ਮਸ਼ੀਨਾਂ ਨੇ। ਕਹਿੰਦੇ ਵੀ ਜਿਵੇਂ ਜਿਵੇਂ ਮਸ਼ੀਨੀ ਯੁੱਗ ਆ ਰਿਹਾ, ਉਸ ਤਰੀਕੇ ਦੇ ਨਾਲ ਇਨਸਾਨੀ ਵਰਕ ਹੈ ਜਿਹੜਾ ਉਹ ਘਟਦਾ ਜਾ ਰਿਹਾ ਤੇ ਮਸ਼ੀਨਾਂ ਕਈ ਲੋਕਾਂ ਦਾ ਕੰਮ ਜਿਹੜਾ ਮਿੰਟਾਂ ਦੇ ਵਿੱਚ ਕਰ ਦਿੰਦੀ ਆ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਵੀ ਲੱਡੂ ਬਣਾਉਣ ਵਾਲੀ ਮਸ਼ੀਨ ਵੀ ਜਿਹੜੀ ਮਾਰਕੀਟ ਦੇ ਵਿੱਚ ਆ ਗਈ ਤੇ ਲੋਕਾਂ ਦਾ ਕੰਮ ਸੌਖਾ ਕਰਤਾ। ਇੱਕ ਘੰਟੇ ਦੇ ਵਿੱਚ ਚਾਰ ਹਜ਼ਾਰ ਲੱਡੂ ਤਿਆਰ ਕਰੀ ਜਾਂਦੀ ਹੈ। ਪਹਿਲਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇਖ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤਾਂ ਜੋ ਪਤਾ ਲੱਗੇ ਵੀ ਤਕਨੀਕੀ ਯੁੱਗ ਜਿਹੜਾ ਮਸ਼ੀਨੀ ਯੁੱਗ ਹੈ ਉਹ ਕਿੰਨਾ ਅੱਗੇ ਵੱਧ ਚੁੱਕਿਆ। ਆਓ ਪਹਿਲਾਂ ਵੀਡੀਓ ਦੇਖਦੇ ਹਾਂ। ਲਓ ਜੀ, ਦੇਖੋ ਮਸ਼ੀਨ ਤੇ ਕਿਵੇਂ ਕਿਵੇਂ ਲੱਡੂ ਬਣ ਰਹੇ ਆ, ਚੈੱਕ ਕਰੋ।
લાડવા બનાવવાનું મશીન.
ਉਹਨਾਂ ਨੂੰ ਸ਼ੇਪ ਵੀ ਦਿੱਤੀ ਜਾ ਰਹੀ ਹੈ, ਦੇਖੋ ਲੱਡੂਆਂ ਨੂੰ। ਹੁਣ ਬਾਬਾ ਦੱਸੂਗਾ ਵੀ ਵੀ
લો બાપુ,
કુંભ મેળાની તૈયારી.
ਕੀ ਗੱਲਬਾਤ ਹੈ।
તીર્થરાજ પ્રયાગરાજમાં સંતોને મેળા યાત્રિકો માટે લાહા લાડવા કેસરના કાઠિયાવાડી ત્યાં મશીન લઈને સંતોની સેવામાં અન્ન ક્ષેત્રમાં લાડવા, ગાંઠિયા, દાળ ભાત, શાક, ભાખરી, પૂરી, ભજીયા, ગાંઠિયા.
ਇਹ ਮਹਾਕੁੰਭ ਦੀ ਤਿਆਰੀ ਹੋ ਰਹੀ ਹੈ, ਦੇਖੋ ਤੁਸੀਂ, ਉੱਥੇ ਮਸ਼ੀਨਾਂ ਪਹੁੰਚੀਆਂ ਨੇ, ਕਿਸੇ ਨੇ ਸੇਵਾ ਕੀਤੀ ਹੈ, ਆਟੋਮੈਟਿਕ ਮਸ਼ੀਨ ਜਿਹੜੀ ਦਿੱਤੀ ਹੈ, ਦੇਖੋ ਤੁਸੀਂ,
આપ જોઈ રહ્યા છો કુંભ મેળાની તૈયારી.
ਚੈੱਕ ਕਰੋ ਜੀ।
આ લાડવા બનાવવાનું ઓટોમેટિક મશીન.
એક એક કલાકમાં ચાર હજાર લાડવા મશીન બનાવે
ਇੱਕ ਘੰਟੇ 'ਚ ਕਹਿੰਦਾ ਚਾਰ ਹਜ਼ਾਰ ਲੱਡੂ ਬਣਾਉਂਦੀ ਹੈ। ਦੇਖੋ, ਸੁਣੋ
એમને.
ਵੀ ਦੇਖੋ ਕਿੰਨੇ ਲੋਕਾਂ ਦਾ ਕੰਮ ਖੋਹ ਲਿਆ। ਪਰ ਕਿਤੇ ਨਾ ਕਿਤੇ ਜਿਹੜੀ ਕਹਿੰਦੇ ਮਹਾਕੁੰਭ ਦੀ ਤਿਆਰੀ ਹੋ ਰਹੀ ਆ, ਉਹ ਮਹਾਕੁੰਭ ਦੀ ਤਿਆਰੀ ਕਰਕੇ ਇਦਾਂ ਦੀਆਂ ਮਸ਼ੀਨਾਂ ਜਿਹੜੀਆਂ ਭੇਟ ਕੀਤੀਆਂ ਜਾ ਰਹੀਆਂ ਨੇ ਸ਼ਰਧਾਲੂਆਂ ਵੱਲੋਂ ਤੇ ਬੜੀ ਤਿਆਰੀ ਜਿਹੜੀ ਆ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ।
જય સિયારામ.
ਦੋਸਤੋ, ਹੁਣ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਨੀ ਆ ਵੀ ਮਸ਼ੀਨੀ ਯੁੱਗ ਦੇ ਫਾਇਦੇ ਹੋਏ ਜੇ ਨਾ ਫਾਇਦੇ ਹੋਏ ਨੇ ਜਾਂ ਨੁਕਸਾਨ, ਇਹ ਤੁਸੀਂ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।